ਜੋ ਅੰਮ੍ਰਿਤ ਵੇਲੇ ਦੀ ਸੰਭਾਲ ਕਰੀਏ। ਅੰਮ੍ਰਿਤ ਵੇਲਾ ਸੰਭਾਲ ਕੇ ਆਪਾਂ ਗੁਰੂ ਘਰ ਹਾਜ਼ਰੀਆਂ ਲਾਈਏ ਔਰ ਜੋ ਆਪਣਾ ਆਵਾਗਮਨ ਹੈ, 84 ਲੱਖ ਦਾ ਚੱਕਰ ਹੈ, ਉਹਨੂੰ ਆਪਾਂ ਖਤਮ ਕਰੀਏ। ਗੁਰੂ ਪਿਆਰਿਓ, ਆਪਾਂ 84 ਲੱਖ ਦਾ ਚੱਕਰ, ਇਹ ਮਨੁੱਖਤਾ ਜਿੰਨਾ ਚਿਰ ਸਾਨੂੰ ਇਨਸਾਨੀ ਜਾਮਾ ਮਿਲਿਆ ਹੈ, ਜਿੰਨਾ ਚਿਰ ਸਾਡੇ ਅੰਦਰ ਸਵਾਸ ਚੱਲ ਰਹੇ ਨੇ, ਓਨਾ ਚਿਰ ਸਾਨੂੰ ਆਸਾ ਹੈ ਕਿ ਅਸੀਂ 84 ਲੱਖ ਦਾ ਗੇੜ ਕੱਟ ਲਾਂਗੇ। 84 ਲੱਖ ਦਾ ਭਾਵ ਜੋ 84 ਲੱਖ ਆਪਾਂ ਜੂਨੀਆਂ ਦੇਖ ਰਹੇ ਹਾਂ, ਇਹਨਾਂ ਨੂੰ ਕਿਸੇ ਨੂੰ ਆਸਾ ਨਹੀਂ ਹੈ ਕਿ ਮੇਰਾ 84 ਲੱਖ ਕੱਟਿਆ ਜਾਊਗਾ, ਪਰ ਇਹ ਬੰਦੇ ਨੂੰ ਆਸਾ ਹੈ। ਬੰਦੇ ਨੂੰ ਭੇਜਿਆ ਹੀ ਇਸ ਵਾਸਤੇ ਮੇਰੇ ਮਾਲਕ ਨੇ ਕਿ ਜਾ ਤੂੰ ਆਪਣਾ 84 ਲੱਖ ਦਾ ਗੇੜ ਕੱਟ। ਤਾਂ ਸਾਡਾ ਗੁਰੂ ਪਿਆਰਿਓ ਫਰਜ਼ ਬਣਦਾ ਹੈ, ਸਾਨੂੰ ਫਿਕਰ ਕਰਨਾ ਚਾਹੀਦਾ ਹੈ ਕਿ ਅਸੀਂ ਅੰਮ੍ਰਿਤ ਵੇਲਾ ਸੰਭਾਲ ਕੇ ਗੁਰੂ ਘਰ ਆਈਏ, ਗੁਰੂ ਦੇ ਸਨਮੁਖ ਹਾਜ਼ਰੀਆਂ ਲਾਈਏ, ਬੈਠੀਏ ਔਰ ਜੋ ਗੁਰੂ ਦੀਆਂ ਵਡਿਆਈਆਂ ਨੇ, ਅਕਥ ਕਥਾ ਹਰ ਕੀ ਕਥਾ, ਉਹਨੂੰ ਸੁਣ ਕੇ ਆਪਾਂ ਲਾਹਾ ਲਈਏ। ਤਾਂ ਗੁਰੂ ਪਿਆਰਿਓ, ਅੱਜ ਆਪਾਂ ਜੋ ਉਪਦੇਸ਼ ਹੈ ਗੁਰੂ ਸਾਹਿਬ ਦਾ, ਉਹ ਆਪਾਂ ਸ਼ੁਰੂਆਤ ਕਰਨ ਤੋਂ ਪਹਿਲਾਂ ਕਿ ਜ਼ਰੂਰੀ ਹੈ ਕਿ ਆਪਾਂ ਨੂੰ ਗੁਰੂ ਤੋਂ ਆਗਿਆ ਲੈਣੀ ਚਾਹੀਦੀ ਹੈ। ਕੀਤਾ ਲੋੜੀਐ ਕੰਮ ਸੋ ਹਰ ਪੈ ਆਖੀਏ। ਤਾਂ ਗੁਰੂ ਪਿਆਰਿਓ, ਆਓ ਸਾਰੀ ਸੰਗਤ ਮਿਲ ਕੇ ਦੋਨੇ ਹੱਥ ਜੋੜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਉਪਦੇਸ਼ ਸਾਨੂੰ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਗਉੜੀ ਮਹੱਲਾ ਚੌਥਾ ਦੇ ਅੰਦਰ ਫਰਮਾਨ ਕਰਨਗੇ। ਜੇ ਆਪਾਂ ਵਿਚਾਰ ਕਰੀਏ ਕਿ ਇਹ ਕਿਹੜੇ ਅੰਗ ਤੇ ਆ, ਕਿੱਥੇ ਆ ਭਾਈ, ਕਿੱਥੇ ਲਿਖਿਆ ਹੈ, ਤਾਂ ਅੰਗ ਗੁਰੂ ਪਿਆਰਿਓ ਇਹ 305 ਅੰਗ ਤੇ ਸਤਿਗੁਰਾਂ ਨੇ ਆਪਣੇ ਮੁਖ ਤੋਂ ਉਚਾਰੇ ਹੋਏ ਸ਼ਬਦ ਦਰਜ ਕੀਤੇ ਨੇ। ਕਿਹਨੂੰ ਕੀਤੇ ਨੇ? ਮਨੁੱਖਤਾ ਵਾਸਤੇ, ਸਾਡੇ ਵਾਸਤੇ। ਜੋ ਆਪਾਂ ਵਿਚਾਰ ਕੀਤੀ ਹੈ ਅੰਮ੍ਰਿਤ ਵੇਲੇ ਦੀ, ਅੰਮ੍ਰਿਤ ਵੇਲੇ ਦੀ ਗੱਲ ਕੀਤੀ ਹੈ, ਤਾਂ ਅੰਮ੍ਰਿਤ ਵੇਲਾ ਸਾਡੇ ਵਾਸਤੇ ਸੰਭਾਲਣਾ ਕਿੰਨਾ ਜ਼ਰੂਰੀ ਹੈ।
ਕਿੰਨਾ ਜ਼ਰੂਰੀ ਹੈ, ਇਹ ਆਪਾਂ ਅੱਜ ਇਸ ਹਰ ਕੀ ਕਥਾ, ਅਕਥ ਕਥਾ, ਇਹਦੇ ਵਿੱਚ ਆਪਾਂ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਅੰਮ੍ਰਿਤ ਵੇਲਾ ਸਾਡੇ ਵਾਸਤੇ ਕਿੰਨਾ ਜ਼ਰੂਰੀ ਹੈ। ਔਰ ਆਓ ਗੁਰੂ ਪਿਆਰਿਓ, ਆਪਾਂ ਫਿਰ ਗੁਰੂ ਦਾ ਉਪਦੇਸ਼ ਹੈ ਜੋ ਗੁਰੂ ਸਾਹਿਬ ਸਮਝਾਉਣਾ ਚਾਹੁੰਦੇ ਨੇ, ਆਪਾਂ ਕੋਸ਼ਿਸ਼ ਕਰੀਏ। ਮੇਰਾ ਮਾਲਕ ਕਿਰਪਾ ਕਰੇ, ਆਪਣੀ ਸੇਵਾ ਆਪ ਲੈ ਲੇ। ਅੰਮ੍ਰਿਤ ਵੇਲੇ ਦਾ ਮਤਲਬ ਗੁਰੂ ਪਿਆਰਿਓ, ਸਤਿਗੁਰੂ ਜੋ ਗੁਰਬਾਣੀ ਦੇ ਅੰਦਰ ਫਰਮਾਨ ਕਰ ਰਹੇ ਨੇ ਕਿ ਜੋ ਮਨੁੱਖ ਸਤਿਗੁਰਾਂ ਦਾ ਸੱਚਾ ਤੇ ਸੁੱਚਾ, ਇੱਕ ਸੱਚਾ, ਇੱਕ ਆਪਾਂ ਕਹਿ ਦਿੰਦੇ ਨੇ ਕਿ ਮੈਂ ਤਾਂ ਬਹੁਤ ਗੁਰੂ ਦਾ ਸਿੱਖ ਹਾਂ, ਮੈਂ ਤਾਂ ਗੁਰੂ ਦੀ ਹਰ ਗੱਲ ਮੰਨਦਾ ਹਾਂ, ਗੁਰੂ ਘਰ ਵੀ ਜਾਣਾ, ਇਹ ਆਮ ਆਪਾਂ ਚਰਚਾ ਕਰ ਲੈਂਦੇ ਹਾਂ। ਜਾਂ ਕੋਈ ਆਪਾਂ ਨੂੰ ਨਗਰ ਦੇ ਵਿੱਚੋਂ ਵੀ ਕਹਿੰਦਾ ਇਹ ਬੜਾ ਗੁਰੂ ਦਾ ਪਿਆਰਾ ਹੈ, ਤਾਂ ਗੁਰੂ ਪਿਆਰਿਓ, ਉਹ ਜਿਹੜਾ ਸੱਚਾ ਤੇ ਸੁੱਚਾ ਗੁਰੂ ਸਾਹਿਬ ਪ੍ਰਵਾਨ ਕਰਦੇ ਨੇ ਕਿ ਜੇ ਤੂੰ ਮੇਰਾ ਸਿੱਖ ਬਣਨਾ ਚਾਹੁੰਦਾ ਹੈ। ਹੁਣ ਧਿਆਨ ਦੇ ਲਿਓ ਗੁਰੂ ਪਿਆਰਿਓ, ਚੌਥੇ ਪਾਤਸ਼ਾਹ ਪ੍ਰਵਾਨ ਕਰ ਰਹੇ ਨੇ, ਜੇ ਤੂੰ ਮੇਰਾ ਸਿੱਖ ਬਣਨਾ ਚਾਹੁੰਦਾ, ਜੇ ਤੂੰ ਮੇਰੀ ਨਜ਼ਰਾਂ ਦੇ ਵਿੱਚ ਚੰਗਾ ਬਣਨਾ ਚਾਹੁੰਦਾ ਹੈ, ਤਾਂ ਇੱਥੋਂ ਤੱਕ ਵੀ ਮੇਰੇ ਮਾਲਕ ਨੇ ਕਿਹਾ ਕਿ ਤੂੰ ਲੋਕਾਂ ਦੇ, ਨਗਰ ਦੇ ਜਾਂ ਇਸ ਸੰਸਾਰ ਦੇ ਵਿੱਚ ਤੈਨੂੰ ਕੋਈ ਚੰਗਾ ਕਹੇ, ਪਰ ਤੈਨੂੰ ਇੱਕ ਚੰਗਾ ਬਣਨ ਵਾਸਤੇ ਇੱਕ ਉਪਦੇਸ਼ ਹੈ ਗੁਰੂ ਦਾ, ਉਹ ਮੰਨਣਾ ਪੈਣਾ ਹੈ। ਜੋ ਗੁਰੂ ਦਾ ਉਪਦੇਸ਼ ਹੈ, ਉਹ ਮੰਨਣਾ ਪੈਣਾ। ਜੇ ਤਾਂ ਉਹ ਗੁਰਸਿੱਖ ਗੁਰੂ ਦਾ ਉਪਦੇਸ਼ ਮੰਨਦਾ ਹੈ, ਫਿਰ ਤਾਂ ਉਹ ਗੁਰੂ ਦਾ ਸੱਚਾ ਤੇ ਸੁੱਚਾ ਸਿੱਖ ਹੈ। ਗੁਰੂ ਸਾਹਿਬ ਉਸੇ ਤੇ ਮੋਹਰ ਲਾਉਂਦੇ ਨੇ ਕਿ ਮੇਰਾ ਸਿੱਖ ਕਿਹੜਾ ਹੈ। ਸਿੱਖ ਤਾਂ ਆਪਾਂ ਸਾਰੇ ਹੀ ਹਾਂ, ਸਾਰਿਆਂ ਨੇ ਆਪਾਂ ਨੇ ਵਸਤਰ ਪਾਏ ਨੇ, ਬਾਣਾ ਪਾਇਆ ਹੈ, ਦਸਤਾਰਾਂ ਸਾਜੀਆਂ ਨੇ, ਦਾੜ੍ਹਾ ਸਾਹਿਬ ਪ੍ਰਕਾਸ਼ ਹੈ, ਪਰ ਗੁਰੂ ਸਾਹਿਬ ਇੱਥੇ ਕੁਝ ਹਦਾਇਤਾਂ ਰੱਖਦੇ ਨੇ, ਕੁਝ ਸ਼ਰਤਾਂ ਰੱਖਦੇ ਨੇ। ਜਿਹੜਾ ਗੁਰੂ ਦਾ ਸਿੱਖ ਉਹ ਸ਼ਰਤਾਂ ਨੂੰ ਮੰਨਦਾ ਹੈ, ਧੰਨ ਗੁਰੂ ਰਾਮਦਾਸ ਜੀ ਪਾਤਸ਼ਾਹ ਜੀ ਉਹਤੇ ਮੋਹਰ ਲਾਉਂਦੇ ਨੇ ਕਿ ਇਹ ਮੇਰਾ ਸੱਚਾ ਤੇ ਸੁੱਚਾ ਸਿੱਖ ਹੈ। ਇਹ ਸੱਚਾ ਤੇ ਸੁੱਚਾ ਮੇਰਾ ਸਿੱਖ ਹੈ, ਅਸਲੀ ਸਿੱਖ ਜਾਂ ਆਪਾਂ ਕਹਿ ਲਈਏ ਇਹ ਹੈ। ਤਾਂ ਕਿਸ ਤਰ੍ਹਾਂ ਪ੍ਰਮਾਣ ਕਰ ਰਹੇ ਨੇ ਗੁਰੂ ਸਾਹਿਬ ਆਪਣੀ ਪੰਕਤੀ ਦੇ ਅੰਦਰ, ਆਪਣੇ ਮੁਖ ਤੋਂ ਉਚਾਰੀ ਹੋਈ ਬਾਣੀ ਦੇ ਅੰਦਰ ਗੁਰੂ ਸਾਹਿਬ ਕਹਿ ਰਹੇ ਨੇ ਕਿ ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਵੇ। ਗੁਰੂ ਸਾਹਿਬ ਨੇ, ਗੁਰੂ ਪਿਆਰਿਓ, ਸਾਫ਼ ਸ਼ਬਦਾਂ ਦੇ ਵਿੱਚ ਆਪਾਂ ਨੂੰ ਸਮਝਾਤਾ। ਜੋ ਆਪਾਂ ਵਿਚਾਰ ਕੀਤੀ ਹੈ, ਇਹ ਹੁਣ ਅਸੀਂ ਗੁਰੂ ਦਾ ਉਪਦੇਸ਼ ਮੰਨਣਾ ਹੈ। ਗੁਰੂ ਨੇ ਸਾਨੂੰ ਉਪਦੇਸ਼ ਕੀਤਾ ਹੈ। ਭਲਕੇ, ਭਲਕੇ ਦਾ ਮਤਲਬ ਜੋ ਆਪਾਂ ਹੁਣ ਇਸ ਟਾਈਮ ਵਿਚਾਰ ਕਰ ਰਹੇ ਹਾਂ, ਔਰ ਜੋ ਭਲਕੇ ਦਾ ਮਤਲਬ ਇਹ ਹੈ ਗੁਰੂ ਪਿਆਰਿਓ, ਵੈਸੇ ਤਾਂ ਬੜੇ ਕਰੜੇ ਸ਼ਬਦ ਨੇ ਭਲਕੇ। ਭਲਕੇ ਉੱਠ ਹਰ ਨਾਮ ਧਿਆਵੇ। ਭਲਕਾ ਭਾਵ ਜਦੋਂ ਰਾਤ ਦੇ 1 ਵੱਜਦਾ ਹੈ ਜਾਂ 12:30, ਜਦੋਂ ਆਪਾਂ ਇਹ ਵੀ ਕਹਿ ਦਈਏ ਕਿ 1:30 ਵਜੇ ਹੋ ਜਾਂਦੀ ਹੈ, ਉਸ ਟਾਈਮ ਤੋਂ ਲੈ ਕੇ ਗੁਰੂ ਪਿਆਰਿਓ 3 ਵਜੇ ਤੱਕ ਇਹ ਸਮਾਂ ਹੈ। ਉਠੋ, ਜੇ ਗੁਰੂ ਦੇ ਸਿੱਖ ਬਣਨਾ ਚਾਹੁੰਦੇ ਹੋ, ਕਰੋ ਬੰਦਗੀ। ਇਹ ਉਪਦੇਸ਼ ਹੈ ਗੁਰੂ ਦਾ, ਭਲਕੇ ਉੱਠ ਹਰ ਨਾਮ ਧਿਆਵੇ। ਹੁਣ ਇੱਥੇ ਵੀ ਆਪਾਂ ਨੂੰ ਸਮਝਣਾ ਪੈਣਾ, ਆਪਾਂ ਨੂੰ ਭਲਕੇ ਉੱਠ ਹਰ ਨਾਮ ਧਿਆਵੇ। ਨਾਮ ਵੀ ਬਹੁਤ ਵੱਡੀ ਗਾਥਾ ਹੈ ਗੁਰੂ ਪਿਆਰਿਓ। ਨਾਮ ਦੀ ਵਿਚਾਰ ਵੀ ਸੁਣਦੇ ਜ਼ਰੂਰ ਆ, ਅੱਜ ਤੱਕ ਅਸੀਂ ਕਹਿੰਦੇ ਜ਼ਰੂਰ ਆ ਰਹੇ ਹਾਂ। ਜ਼ਿਆਦਾਤਰ ਸੰਸਾਰ ਤੇ ਗੁਰੂ ਪਿਆਰਿਓ ਇੱਥੋਂ ਤੱਕ ਹੀ ਗੱਲ ਚੱਲਦੀ ਹੈ ਕਿ ਅਸੀਂ ਨਾਮ ਲੈ ਕੇ ਆਏ ਹਾਂ, ਨਾਮ ਲੈਤਾ ਹੈ। ਹੋਰ ਵੀ ਆਪਣਾ ਸਿੱਖ ਧਰਮ ਤੋਂ ਹਟ ਕੇ ਵੀ ਜੋ ਧਰਮ ਨੇ ਸਤਿਕਾਰਯੋਗ ਸਾਡੇ, ਉਹਨਾਂ ਦੇ ਵਿੱਚ ਵੀ ਜਾਂ ਹੋਰ ਵੀ ਹੋਰ ਕਿਸੇ ਪਾਸੇ ਸੰਗਤਾਂ ਜਾਂਦੀਆਂ ਨੇ, ਉਹ ਵੀ ਇਹ ਕਹਿੰਦੀਆਂ ਨੇ ਕਿ ਅਸੀਂ ਨਾਮ ਲੈ ਕੇ ਆਏ ਹਾਂ। ਹੁਣ ਨਾਮ ਹੈ ਕੀ ਚੀਜ਼ ਹੈ? ਇੱਥੇ ਗੁਰੂ ਸਾਹਿਬ ਨੇ ਵੀ ਫਰਮਾਨ ਕੀਤਾ ਕਿ ਭਲਕੇ ਉੱਠ, ਕਿ ਬੰਦਿਆ ਤੂੰ ਹਰ ਰੋਜ਼ ਸਵੇਰੇ ਉੱਠ ਕੇ ਹਰ ਨਾਮ ਦਾ ਸਿਮਰਨ ਕਰ, ਨਾਮ ਦਾ ਸਿਮਰਨ। ਹੁਣ ਇੱਥੇ ਗੱਲ ਸਿਮਰਨ ਦੀ ਆਈ ਹੈ। ਇੱਕ ਭੁਲੇਖਾ ਆਪਾਂ ਹੋਰ ਕੱਢ ਲਈਏ ਗੁਰੂ ਪਿਆਰੇ, ਪੜ੍ਹਨਾ, ਗੁਰਬਾਣੀ ਨੂੰ ਪੜ੍ਹਨਾ ਔਰ ਸਿਮਰਨਾ ਇਹ ਵੱਖਰੀ ਚੀਜ਼ਾਂ ਨੇ, ਇਹ ਅਲੱਗ-ਅਲੱਗ ਹੈ। ਇੱਕ ਤਾਂ ਆਪਾਂ ਗੁਰਬਾਣੀ ਨੂੰ ਪੜ੍ਹ ਰਹੇ ਹਾਂ, ਹੁਣ ਆਪਾਂ ਗੁਰਬਾਣੀ ਨੂੰ ਪੜ੍ਹਿਆ ਹੈ, ਕੀ ਪੜ੍ਹਿਆ ਹੈ? ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉੱਠ ਹਰ ਨਾਮ ਧਿਆਵੇ। ਇਹ ਕੀ ਆਪਾਂ ਕੀਤਾ ਹੈ? ਆਪਾਂ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਬਾਣੀ ਨੂੰ ਪੜ੍ਹਿਆ ਹੈ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਆਪਾਂ ਪੜ੍ਹਿਆ ਹੈ, ਇਹ ਪੜ੍ਹਨਾ ਹੈ। ਹੁਣ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਨੇ ਸਾਨੂੰ ਕੀ ਉਪਦੇਸ਼ ਦਿੱਤਾ ਹੈ? ਇਹ ਪੰਕਤੀ ਦੇ ਵਿੱਚ ਗੁਰੂ ਸਾਹਿਬ ਕੀ ਕਹਿ ਰਹੇ ਨੇ, ਉਹ ਸਾਨੂੰ ਸਮਝਣਾ ਪੈਣਾ ਹੈ। ਉਹਦੀ ਵੀ ਆਪਾਂ ਵਿਆਖਿਆ ਕਰ ਚੁੱਕੇ ਹਾਂ ਕਿ ਇਹ ਪੰਕਤੀ ਆਪਾਂ ਨੂੰ ਦਰਸਾ ਰਹੀ ਹੈ ਗੁਰੂ ਪਿਆਰਿਓ, ਇੱਕ ਸਿੱਖ ਨੂੰ ਹਦਾਇਤਾਂ ਕਰ ਰਹੀ ਹੈ ਕਿ ਸਿੱਖ ਦਾ ਜੀਵਨ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ ਹੈ। ਇੱਕ ਗੁਰੂ ਦਾ ਜੋ ਬੰਦਾ ਹੈ, ਸਿੱਖ ਹੈ, ਉਹਦਾ ਜੀਵਨ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ ਸੀ, ਉਹਦੇ ਬਾਰੇ ਜ਼ਿਕਰ ਕਰ ਰਹੇ ਨੇ। ਉਹਦੇ ਬਾਰੇ ਜ਼ਿਕਰ ਕਰ ਰਹੇ ਨੇ, ਗੁਰੂ ਸਾਹਿਬ ਫਰਮਾ ਰਹੇ ਨੇ ਕਿ ਭਲਕੇ ਉੱਠ ਹਰ ਨਾਮ ਧਿਆਵੇ। ਨਾਮ ਧਿਆਉਣ ਦੀ ਗੱਲ ਕੀਤੀ ਹੈ। ਹੁਣ ਨਾਮ ਹੈ ਕੀ ਚੀਜ਼ ਹੈ, ਇਹ ਸਾਨੂੰ ਪਹਿਲਾਂ ਸਮਝਣਾ ਪੈਣਾ ਹੈ, ਕਿਉਂਕਿ ਆਪਾਂ ਪੰਕਤੀ ਨੂੰ ਵਿਚਾਰ ਵਿਚਾਰ ਕੇ ਚੱਲਣਾ ਹੈ, ਫੇਰ ਹੀ ਇਹਦਾ ਫਾਇਦਾ ਹੈ, ਫੇਰ ਹੀ ਸਾਡੇ ਪੱਲੇ ਪਏਗੀ ਕਿ ਨਾਮ ਕੀ ਚੀਜ਼ ਹੈ। ਔਰ ਨਾਮ ਧਿਆਉਣ ਦੀ ਗੱਲ ਕੀਤੀ ਹੈ। ਨਾਮ ਧਿਆਵਾਂਗੇ ਤਾਂ ਜੇ ਸਾਨੂੰ ਨਾਮ ਦਾ ਪਤਾ ਹੋਊਗਾ, ਜੇ ਸਾਨੂੰ ਨਾਮ ਦੀ ਵਿਆਖਿਆ ਦਾ ਪਤਾ ਹੋਊਗਾ। ਪਰ ਨਾਮ ਸਾਨੂੰ ਮਿਲੂ ਵੀ ਕਿੱਥੋਂ, ਨਾਮ ਸਾਨੂੰ ਕੌਣ ਦਊਗਾ, ਇਹ ਵੀ ਸਾਨੂੰ ਪਤਾ ਹੋਣਾ ਚਾਹੀਦਾ। ਨਾਮ ਗੁਰੂ ਪਿਆਰਿਓ, ਇੱਕ ਨਾਮ ਜੋ ਅਕਾਲ ਪੁਰਖ ਪਿਤਾ ਪਰਮਾਤਮਾ, ਉਹਦੇ ਮੁਖ ਦੀ ਆਵਾਜ਼ ਹੈ, ਉਹਦੇ ਮੁਖ ਦੀ ਆਵਾਜ਼ ਹੈ, ਜਾਂ ਆਪਾਂ ਇੱਥੋਂ ਕਹੀਏ ਕਿ ਸੱਚ ਦੀ ਆਵਾਜ਼ ਹੈ, ਸੱਚ ਦੀ ਆਵਾਜ਼। ਜਿਹੜਾ ਆਪਾਂ ਗੁਰਬਾਣੀ ਦੇ ਅੰਦਰ ਹਰ ਜਗ੍ਹਾ ਨਾਮ ਦੀ ਪੰਕਤੀ ਹੁੰਦੀ ਹੈ, ਇਹ ਕੀ ਹੈ? ਨਾਮ ਅਕਾਲ ਪੁਰਖ ਪਿਤਾ ਪਰਮਾਤਮਾ ਦੇ ਮੁਖ ਦੀ ਆਵਾਜ਼ ਆ। ਉਹਨਾਂ ਦੇ ਮੁਖ ਦੇ ਵਿੱਚੋਂ ਜਦੋਂ ਸ੍ਰਿਸ਼ਟੀ ਸਾਜੀ ਸੀ, ਉਦੋਂ ਉਹਦੇ ਮੁਖ ਦੀ ਆਵਾਜ਼ ਨਿਕਲੀ ਸੀ, ਜੋ ਅੱਜ ਸੰਗੀਤ ਧੁਨਾਂ ਰਾਹੀਂ ਹਰ ਬੰਦੇ ਦੇ ਅੰਦਰ ਉਹ ਨਾਮ ਦੀ ਗਾਥਾ ਵੱਜ ਰਹੀ ਹੈ, ਨਾਮ ਸੰਗੀਤ ਧੁਨਾਂ ਰਾਹੀਂ। ਤਾਂ ਗੁਰੂ ਪਿਆਰੇ, ਨਾਮ ਕੀ ਹੈ? ਪ੍ਰਮਾਤਮਾ ਦੇ ਮੁਖ ਦੀ ਆਵਾਜ਼। ਨਾਮ ਕਿੱਥੇ ਵੱਜਦਾ ਹੈ? ਬੇਗਮਪੁਰਾ ਸਾਹਿਬ। ਨਾਮ ਕਿੱਥੇ ਵੱਜਦਾ ਹੈ? ਸੱਚਖੰਡ ਦੇ ਵਿੱਚ। ਸੱਚਖੰਡ ਕਿੱਥੇ ਹੈ? ਇਹ ਵੀ ਵਿਚਾਰ ਹੋਣੀ ਚਾਹੀਦੀ ਹੈ ਕਿ ਸੱਚਖੰਡ ਭਾਈ ਹੈ ਕਿੱਥੇ ਹੈ। ਬੇਗਮਪੁਰਾ ਸਾਹਿਬ ਥਿਰ ਘਰ, ਜੋ ਆਪਾਂ ਸ਼ਬਦ ਪੜ੍ਹਦੇ ਹਾਂ ਕਿ ਥਿਰ ਘਰ ਬੈਸੋ ਹਾਜ਼ਰ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਤਾਂ ਗੁਰੂ ਪਿਆਰੇ, ਉਹ ਹੈ ਕਿੱਥੇ ਹੈ? ਮੇਰਾ ਮਾਲਕ ਕਿੱਥੇ ਵਸ ਰਿਹਾ ਹੈ? ਧਿਆਨ ਦਿਓ ਗੁਰੂ ਪਿਆਰਿਓ, ਉਹ ਕਿਤੇ ਕੋਈ ਲੱਖ ਕੋਈ ਮਹਿਲ ਨਹੀਂ ਬਣੇ ਕਿਤੇ ਕਿ ਉੱਥੇ ਮੇਰਾ ਮਾਲਕ ਵਸ ਰਿਹਾ ਹੈ। ਉਹ ਸਤਿਗੁਰੂ ਜਿੱਥੇ ਵਸ ਰਹੇ ਨੇ ਗੁਰੂ ਪਿਆਰਿਓ, ਸਤਿਗੁਰ ਦਾ ਵਾਸਾ ਸੰਗਤ ਦੇ ਵਿੱਚ ਹੈ। ਵਿੱਚ ਸੰਗਤ ਹਰ ਪ੍ਰਭ ਵਸੇ ਜੀਉ। ਔਰ ਇਹ ਜੋ ਬੰਦੇ ਦਾ ਸਰੀਰ ਹੈ, ਜੋ ਬਾਡੀ ਹੈ, ਇਹਦੇ ਅੰਦਰ ਹੀ ਮਾਲਕ ਦਾ ਵਾਸਾ ਹੈ। ਸਤਿਗੁਰ ਕਿੱਥੇ ਵਸ ਰਹੇ ਨੇ?
ਇਸ ਸਰੀਰ ਦੇ ਅੰਦਰ। ਸਰੀਰ ਦੇ ਅੰਦਰ ਕਿੱਥੇ ਹੈ ਜੇ ਸੱਚਖੰਡ ਹੈ ਕਿੱਥੇ ਆ? ਇਹ ਜਿਹੜਾ ਸਾਡਾ ਮਸਤਕ ਹੈ, ਇਹਦੇ ਅੰਦਰ ਸਤਿਗੁਰ ਬਸ ਰਹੇ ਨੇ। ਕਹਾਂ ਇਹ ਕੀ ਹੈ? ਸੱਚਖੰਡ ਹੈ। ਔਰ ਸੱਚਖੰਡ ਦੀ ਵਿਆਖਿਆ ਆਪਾਂ ਹੋਰ ਵੀ ਗਹਿਰਾਈ ਨਾਲ ਕਰਾਂਗੇ। ਜੋ ਸਾਡੇ ਮੁਖ ਦੇ ਸਾਹਮਣੇ, ਜ਼ਮੀਨ ਤੋਂ ਲੈ ਕੇ ਅਸਮਾਨ ਤੱਕ ਜੋ ਮੁਖ ਦੇ ਸਾਹਮਣੇ ਜਗ੍ਹਾ ਹੈ, ਜਿੱਥੋਂ ਸਾਨੂੰ ਮੇਰਾ ਮਾਲਕ ਪੌਣ ਦੇ ਰਿਹਾ ਹੈ, ਜਿੱਥੋਂ ਸਵਾਸ ਦੇ ਰਿਹਾ ਹੈ, ਇਹ ਸੱਚਖੰਡ ਹੈ ਸਾਡਾ। ਤਾਂ ਆਪਾਂ ਆਪਣੇ ਵਿਸ਼ੇ ਤੇ ਆਈਏ ਕਿ ਸਤਿਗੁਰ ਫਰਮਾਨ ਕਰ ਰਹੇ ਸੀ ਕਿ ਭਾਈ ਤੂੰ ਭਲਕੇ ਉੱਠ, ਹਰ ਰੋਜ਼ ਸਵੇਰੇ ਉੱਠ ਔਰ ਨਾਮ ਦਾ ਸਿਮਰਨ ਕਰ, ਨਾਮ ਦਾ ਸਿਮਰਨ ਕਰ। ਹੁਣ ਨਾਮ ਦੀ ਗਾਥਾ ਆਪਾਂ ਵਿਚਾਰ ਕੀਤੀ ਹੈ ਕਿ ਸਤਿਗੁਰਾਂ ਦੇ ਮੁਖ ਦੀ ਆਵਾਜ਼, ਪਰ ਇਹ ਦੇ ਕੌਣ ਸਕਦਾ ਹੈ? ਨਾਮ ਸਾਨੂੰ ਮਿਲੂਗਾ ਕਿੱਥੋਂ? ਇਹ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ ਪੁੱਛੀਏ ਆਪਾਂ, ਹੇ ਅਕਾਲ ਪੁਰਖ ਪਿਤਾ ਪਰਮਾਤਮਾ, ਜੋ ਤੁਸੀਂ ਨਾਮ ਬਾਰੇ ਜ਼ਿਕਰ ਕਰ ਰਹੇ ਹੋ, ਇਹ ਸਾਨੂੰ ਮਿਲੂਗਾ ਕਿਵੇਂ, ਕਿੱਥੋਂ ਮਿਲੂਗਾ? ਆਪਾਂ ਸੁਖਮਨੀ ਸਾਹਿਬ ਪਾਠ ਪੜ੍ਹਦੇ ਹਾਂ, ਗੁਰੂ ਪਿਆਰੇ, ਬਹੁਤ ਸਤਿਕਾਰ ਨਾਲ ਪੜ੍ਹਦੇ ਹਾਂ ਆਪਾਂ, ਸੰਗਤਾਂ ਸਾਰੀਆਂ ਸੁਖਮਨੀ ਸਾਹਿਬ ਪਾਠ ਗੁਰੂ ਘਰਾਂ ਦੇ ਵਿੱਚ ਹੁੰਦੇ ਨੇ। ਸੁਖਮਨੀ ਸਾਹਿਬ ਦੇ ਵਿੱਚ ਇੱਕ ਪੰਕਤੀ ਆਉਂਦੀ ਹੈ, ਉਹ ਸਾਨੂੰ ਨਾਮ ਬਾਰੇ ਦੱਸ ਰਹੀ ਹੈ ਕਿ ਨਾਮ ਸਾਨੂੰ ਕੌਣ ਦਊਗਾ। ਸੰਸਾਰ ਦੇ ਵਿੱਚ ਕਿੱਡਾ ਵੀ ਕੋਈ ਵੱਡਾ ਮਹਾਂਪੁਰਖ ਹੈ, ਸਾਧੂ ਹੈ, ਉਹ ਨਾਮ ਨਹੀਂ ਦੇ ਸਕਦਾ, ਉਹ ਨਾਮ ਨਹੀਂ ਦੇ ਸਕਦਾ ਗੁਰੂ ਪਿਆਰੇ। ਫਿਰ ਨਾਮ ਸਾਨੂੰ ਮਿਲੂਗਾ ਕਿੱਥੋਂ? ਤਾਂ ਆਪਾਂ ਸਤਿਗੁਰਾਂ ਤੋਂ ਪੁੱਛੀਏ, ਗੁਰੂ ਸਾਹਿਬ ਸਾਨੂੰ ਦੱਸੋ ਕਿ ਉਹ ਨਾਮ ਸਾਨੂੰ ਕੌਣ ਮਿਲੂਗਾ, ਕਿੱਥੇ ਮਿਲੂਗਾ ਔਰ ਉਹ ਨਾਮ ਦੀ ਨਿਸ਼ਾਨੀ ਕੀ ਹੈ? ਤਾਂ ਸਤਿਗੁਰ ਸਾਨੂੰ ਜ਼ਰੂਰ ਦੱਸਣਗੇ। ਸਤਿਗੁਰ ਫਰਮਾਨ ਕਰਦੇ ਹਨ, ਸਤਿਗੁਰ ਸਿੱਖ ਕੋ ਨਾਮ ਧਨ ਦੇ। ਹੁਣ ਸਤਿਗੁਰ ਕੌਣ ਹੈ? ਜੋ 10 ਪਾਤਸ਼ਾਹੀਆਂ ਸਾਡੀਆਂ, ਇਹਨਾਂ ਤੋਂ ਉੱਤੇ ਕੌਣ ਹੈ? ਮੇਰਾ ਮਾਲਕ ਅਕਾਲ ਪੁਰਖ ਪਿਤਾ ਪਰਮਾਤਮਾ। ਉਸਨੇ ਸਾਨੂੰ ਨਾਮ ਦੇਣਾ ਹੈ, ਕਿਉਂਕਿ ਸਾਫ਼ ਪੰਕਤੀ ਦੇ ਵਿੱਚ ਦਰਜ ਕਰਤਾ ਕਿ ਸਤਿਗੁਰ ਸਿੱਖ ਕੋ ਨਾਮ ਧਨ ਦੇ, ਗੁਰ ਕਾ ਸਿੱਖ ਵਡਭਾਗੀ ਹੈ। ਤਾਂ ਜਦੋਂ ਮੇਰਾ ਮਾਲਕ ਸਿੱਖ ਨੂੰ ਨਾਮ ਦੇ ਦਿੰਦਾ ਹੈ ਜਾਂ ਇਸ ਮਨੁੱਖਤਾ ਨੂੰ ਨਾਮ ਦੇ ਦਿੰਦਾ ਹੈ, ਤਾਂ ਉਹ ਬੜੇ ਭਾਗਾਂ ਵਾਲਾ ਹੋ ਜਾਂਦਾ, ਵਡਭਾਗੀ ਜੀਵ ਹੋ ਜਾਂਦਾ ਹੈ। ਹੁਣ ਇਹਦੀ ਨਿਸ਼ਾਨੀ ਕੀ ਹੈ? ਸਾਨੂੰ ਮੇਰੇ ਮਾਲਕ ਨੇ ਨਾਮ ਦੇਤਾ ਔਰ ਉਹਦੀ ਨਿਸ਼ਾਨੀ ਕੀ ਹੈ? ਕਿਵੇਂ ਸਾਨੂੰ ਪਤਾ ਲੱਗੂ ਕਿ ਸਾਡੇ ਕੋਲ ਨਾਮ ਆ, ਅਸੀਂ ਨਾਮ ਲੈ ਲਿਆ, ਮਾਲਕ ਨੇ ਸਾਨੂੰ ਨਾਮ ਦੇਤਾ?
ਇਹਦੀ ਨਿਸ਼ਾਨੀ ਗੁਰੂ ਪਿਆਰੇ ਸਾਨੂੰ ਇੱਕ ਪੰਕਤੀ ਹੋਰ ਪੜ੍ਹਨੀ ਪੈਣੀ ਹੈ। ਉਹ ਗੁਰੂ ਸਾਹਿਬ ਤੋਂ ਪੁੱਛਣਾ ਪੈਣਾ, ਗੁਰੂ ਸਾਹਿਬ ਸਾਨੂੰ ਦੱਸੋ ਕਿ ਨਾਮ ਤੁਸੀਂ ਦੇਤਾ ਸਾਨੂੰ, ਉਹ ਸਾਨੂੰ ਪਤਾ ਕਿਵੇਂ ਲੱਗੂਗਾ? ਕਿਉਂਕਿ ਅਕਸਰ ਗੁਰੂ ਪਿਆਰੇ ਜੋ ਬਾਣੀ ਪੜ੍ਹਦੇ ਨੇ, ਜੋ ਗੁਰੂ ਘਰ ਆ ਕੇ ਸੇਵਾ ਕਰਦੇ ਨੇ ਔਰ ਜੋ ਸੰਗਤ ਕਰਦੇ ਨੇ, ਅਕਸਰ ਉਹਨਾਂ ਦੇ ਅੰਦਰ ਨਾਮ ਚੱਲ ਪੈਂਦਾ ਹੈ। ਨਾਮ ਵੈਸੇ ਤਾਂ ਕੋਈ ਭਗਤੀ ਕਰਦਾ ਹੈ, ਨਹੀਂ ਕਰਦਾ ਹੈ, ਹਰ ਮਨੁੱਖਤਾ ਦੇ ਅੰਦਰ ਉਹ ਨਾਮ ਚੱਲ ਰਿਹਾ ਹੈ। ਲੇਕਿਨ ਜੋ ਭਗਤੀ ਕਰਦਾ ਹੈ, ਜੋ ਗੁਰੂ ਦੇ ਸਨਮੁਖ ਆ ਜਾਂਦਾ ਹੈ, ਭਾਵ ਗੁਰੂ ਦੀ ਨਜ਼ਰ ਦੇ ਵਿੱਚ ਆ ਜਾਂਦਾ ਹੈ, ਤੇ ਉਹਨੂੰ ਮੇਰਾ ਮਾਲਕ ਨਾਮ ਦੀ ਦਾਤ ਦੇ ਦਿੰਦਾ ਹੈ, ਨਾਮ ਦੀ ਦਾਤ ਦੇ ਦਿੰਦਾ ਹੈ। ਤੇ ਹੁਣ ਨਾਮ ਦੀ ਨਿਸ਼ਾਨੀ ਕੀ ਹੈ? ਕਿਵੇਂ ਸਾਨੂੰ ਪਤਾ ਲੱਗੇਗਾ ਕਿ ਸਾਡੇ ਅੰਦਰ ਨਾਮ ਚੱਲ ਪਿਆ, ਗੁਰੂ ਨੇ ਸਾਨੂੰ ਨਾਮ ਦਿੱਤਾ? ਤਾਂ ਗੁਰੂ ਪਿਆਰਿਓ, ਉਹਦੀ ਨਿਸ਼ਾਨੀ ਇਹ ਹੈ ਕਿ ਆਪਾਂ ਹੁਣ ਪਿੱਛੇ ਝਾਤੀ ਮਾਰੀਏ, ਜੋ ਆਪਾਂ ਸ਼ਾਮ ਦੇ ਟਾਈਮ ਸੰਧਿਆ ਦੇ ਸਮੇਂ ਰਹਿਰਾਸ ਸਾਹਿਬ ਪਾਠ ਕਰਦੇ ਹਾਂ, ਹਰ ਰੋਜ਼ ਹੁੰਦਾ ਹੈ, ਗੁਰੂ ਘਰਾਂ 'ਚ ਹੁੰਦਾ ਹੈ, ਘਰਾਂ ਦੇ ਵਿੱਚ ਵੀ ਗੁਰਸਿੱਖ ਕਰਦੇ ਨੇ। ਉਹ ਰਹਿਰਾਸ ਸਾਹਿਬ ਦੇ ਅੰਦਰ ਇੱਕ ਪੰਕਤੀ ਆਉਂਦੀ ਹੈ, ਉੱਥੇ ਸਾਨੂੰ ਨਾਮ ਦੀ ਨਿਸ਼ਾਨੀ ਦੱਸ ਰਿਹਾ ਗੁਰੂ ਸਾਹਿਬ ਕਿ ਜੇ ਤੇਰੇ ਅੰਦਰ ਨਾਮ ਚੱਲ ਪਿਆ, ਜਾਂ ਜਿਹੜੇ ਵੀ ਗੁਰਮੁਖ ਪਿਆਰੇ ਦੇ ਅੰਦਰ ਉਹ ਨਾਮ ਚੱਲ ਪਿਆ, ਹਰ ਰਸ ਚੱਲ ਪਿਆ, ਤੇ ਉਹ ਸਾਨੂੰ ਗੁਰੂ ਪਿਆਰੇ ਨਿਸ਼ਾਨੀਆਂ ਦੱਸ ਰਹੇ, ਤੇ ਉਹ ਫਿਰ ਬਹੁਤ ਵਡਭਾਗੀ ਜੀਵ ਹੋ ਜਾਂਦਾ ਹੈ। ਹੁਣ ਉਹ ਪੰਕਤੀ ਕਿਹੜੀ ਹੈ? ਗੁਰੂ ਸਾਹਿਬ ਤੋਂ ਪੁੱਛੀਏ ਆਪਾਂ, ਗੁਰੂ ਸਾਹਿਬ ਸਾਨੂੰ ਦੱਸਣਾ ਕਰੋ ਕਿ ਉਹ ਕਿਹੜੀ ਪੰਕਤੀ, ਸਾਨੂੰ ਪਤਾ ਲੱਗ ਜੇ ਕਿ ਉਹ ਬਹੁਤ ਸਾਰੇ ਗੁਰਸਿੱਖਾਂ ਦੇ ਅੰਦਰ ਉਹ ਨਾਮ ਚੱਲ ਪੈਂਦਾ ਹੈ। ਗੁਰੂ ਸਾਹਿਬ ਦਾਤ ਦੇ ਦਿੰਦੇ ਨੇ। ਜਿਸ ਤਰ੍ਹਾਂ ਹੁਣ ਗੁਰਮੁਖ ਪਿਆਰੇ ਸੇਵਾ ਕਰ ਰਹੇ ਨੇ, ਇਸ ਤਰ੍ਹਾਂ ਬੜੇ ਪਿਆਰ ਤੇ ਸਤਿਕਾਰ ਨਾਲ ਜੋ ਗੁਰੂ ਦਾ ਸਿੱਖ ਆ ਕੇ ਸੇਵਾ ਕਰਦਾ ਹੈ ਗੁਰੂ ਘਰ, ਜਾਂ ਅੰਮ੍ਰਿਤ ਵੇਲਾ ਸੰਭਾਲਦਾ ਹੈ, ਗੁਰੂ ਘਰ ਆਉਂਦਾ ਹੈ, ਸੰਗਤ ਕਰਦਾ ਹੈ, ਅਕਸਰ ਗੁਰੂ ਸਾਹਿਬ ਖੁਸ਼ ਹੋ ਕੇ ਨਾਮ ਦੇ ਦਿੰਦੇ ਨੇ। ਹੁਣ ਵਿਚਾਰ ਇਹ ਹੈ ਗੁਰੂ ਪਿਆਰੇ ਕਿ ਸਾਨੂੰ ਪਤਾ ਕਿਵੇਂ ਲੱਗੇ, ਤਾਂ ਆਪਾਂ ਰਹਿਰਾਸ ਸਾਹਿਬ ਦੇ ਪੰਕਤੀ ਆ, ਉਹਨੂੰ ਪੜ੍ਹਨ ਦੀ ਕੋਸ਼ਿਸ਼ ਕਰੀਏ। ਉੱਥੇ ਇੱਕ ਪੰਕਤੀ ਆਉਂਦੀ ਹੈ ਗੁਰੂ ਪਿਆਰਿਓ, ਸਤਿਗੁਰ ਫਰਮਾਨ ਕਰ ਰਹੇ ਨੇ, ਜਿਨ ਹਰ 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 ਰਸ ਨਾਮ ਨਾ ਪਾਇਆ। ਹੁਣ ਇੱਥੇ ਇੱਕ ਗੱਲ ਹੋਰ ਜੋੜਤੀ ਮੇਰੇ ਮਾਲਕ ਨੇ। ਉਹ ਕੀ ਜੋੜਤੀ? ਹਰ ਰਸ। ਇਹ ਦੋਨੇ ਵਸਤੂ ਬੜੀ ਕੀਮਤੀ ਹੈ ਗੁਰੂ ਪਿਆਰਿਓ, ਹਰ ਰਸ ਔਰ ਨਾਮ। ਇਹ ਕਿਤੇ ਵੀ ਇੱਥੇ ਸੰਸਾਰ ਦੇ ਅੰਦਰ ਕਿਸੇ ਹੱਟ ਤੇ ਨਹੀਂ ਮਿਲਦਾ, ਜਾਂ ਕਿਸੇ ਸਾਧੂ ਮਹਾਤਮਾ ਕੋਲ ਨਹੀਂ ਮਿਲਦਾ, ਜਾਂ ਕਿਸੇ ਡੇਰਿਆਂ 'ਚ ਨਹੀਂ ਮਿਲਦਾ ਇਹ ਹਰ ਰਸ ਤੇ ਨਾਮ। ਫਿਰ ਗੁਰੂ ਸਾਹਿਬ ਫਰਮਾ ਰਹੇ ਨਾਮ ਮਿਲੂ ਕਿਤੇ? ਉਹ ਆਪਾਂ ਵਿਚਾਰ ਕਰਦੇ ਕਿ ਸਤਿਗੁਰ ਸਿੱਖ ਕੋ ਨਾਮ ਧਨ ਦੇ, ਗੁਰ ਕਾ ਸਿੱਖ ਵਡਭਾਗੀ ਹੈ।
ਹੁਣ ਇੱਥੇ ਆਪਾਂ ਪੰਕਤੀ ਉਚਾਰੀ ਹੈ ਕਿ ਜਿਨ ਹਰ ਹਰ ਰਸ ਨਾਮ ਨਾ ਪਾਇਆ। ਹੁਣ ਇੱਥੇ ਨਾ ਪਾਉਣ ਦੀ ਗੱਲ ਕੀਤੀ ਹੈ। ਇਹਦੇ ਵਿੱਚ ਆਪਾਂ ਨੂੰ ਸੰਕੇਤ ਮਿਲਦੇ ਨੇ ਕਿ ਜਿਨ੍ਹਾਂ ਨੇ ਪਾ ਲਿਆ ਜਾਂ ਨਹੀਂ ਪਾਇਆ। ਹੁਣ ਉਹਨਾਂ ਦੀ ਗੱਲ ਕਰਦੇ ਨੇ ਜੋ ਅੱਜ ਤੱਕ ਬਾਣੀ ਵੀ ਪੜ੍ਹ ਰਹੇ ਆ, ਗੁਰੂ ਘਰ ਵੀ ਆ ਰਹੇ, ਸੇਵਾ ਵੀ ਕਰ ਰਹੇ, ਪਰ ਉਹਨਾਂ ਕੋਲ ਨਾਮ ਨਹੀਂ ਹੈ। ਉਹਦੇ ਬਾਰੇ ਵੀ ਗੁਰੂ ਸਾਹਿਬ ਸੰਕੇਤ ਕਰ ਰਹੇ ਨੇ, ਸਾਨੂੰ ਸਮਝਾ ਰਹੇ ਨੇ। ਜਿਨ ਹਰ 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 ਰਸ ਨਾਮ ਨਾ ਪਾਇਆ ਤੇ ਭਾਗਹੀਨ ਜਮ ਪਾਸ। ਉਹ ਕਹਿੰਦਾ ਭਾਗਾਂ ਤੋਂ ਹੀਣਾ ਹੈ। ਜਿਹੜੇ ਗੁਰਸਿੱਖ ਨੇ ਗੁਰੂ ਤੋਂ ਨਾਮ ਨਹੀਂ ਲੈਤਾ ਜਾਂ ਗੁਰੂ ਨੇ ਜਿਹੜੇ ਗੁਰਸਿੱਖ ਨੂੰ ਨਾਮ ਨਹੀਂ ਦਿੱਤਾ, ਉਹ ਕੀ ਹੈ? ਭਾਗਾਂ ਤੋਂ ਹੀਣਾ ਹੈ। ਫਿਰ ਉਹ ਇਸੇ ਤਰ੍ਹਾਂ ਹੀ ਆਪਣਾ ਜੀਵਨ ਬਤੀਤ ਕਰੀ ਗਿਆ, ਨਾ ਇਹਨੇ ਚਿੰਤਾ ਕੀਤੀ ਕਿ ਨਾਮ ਮੈਨੂੰ ਕਿੱਥੇ ਮਿਲੂਗਾ, ਵੀ ਨਾਮ ਮੈਂ ਕਿਵੇਂ ਲਵਾਂ। ਤੇ ਅੱਗੇ ਪੰਕਤੀ 'ਚ ਫਰਮਾ ਰਹੇ ਨੇ ਗੁਰੂ ਸਾਹਿਬ, ਤੇ ਭਾਗਹੀਨ ਜਮ ਪਾਸ। ਹੁਣ ਬੜੀ ਦੁੱਖ ਦੀ ਗੱਲ ਹੋਈ ਗੁਰੂ ਪਿਆਰੇ, ਕਿਉਂ ਸਾਰੀ ਉਮਰ ਅਸੀਂ ਗੁਰੂ ਘਰ ਵੀ ਆਉਂਦੇ ਰਹੇ ਹਾਂ, ਸੇਵਾ ਵੀ ਕਰਦੇ ਰਹੇ ਹਾਂ, ਫਿਰ ਅਸੀਂ ਆਖਰੀ ਟਾਈਮ ਜਮਾਂ ਕੋਲ ਜਾਵਾਂਗੇ, ਇਹ ਕਿਹੜੀ ਗੱਲ ਹੋਈ? ਹਾਂ ਗੁਰੂ ਪਿਆਰੇ, ਗੁਰੂ ਸਾਹਿਬ ਕਹਿ ਰਹੇ ਨੇ, ਸਾਨੂੰ ਗੁਰੂ ਦੀ ਗੱਲ ਮੰਨਣੀ ਪੈਣੀ ਆ, ਕਿਉਂਕਿ ਗੁਰੂ ਸਾਹਿਬ ਕਹਿ ਰਹੇ ਕਿ 10 ਪਾਤਸ਼ਾਹੀਆਂ ਜੋ ਆਪਣੇ ਮੁਖ ਤੋਂ ਜੋ ਬਾਣੀ ਉਚਾਰੀ ਹੈ ਉਹਨਾਂ ਨੇ, ਉਹ ਸੱਚ ਹੈ ਗੁਰੂ ਪਿਆਰੇ, ਉਹ ਸਾਨੂੰ ਮੰਨਣੀ ਪੈਣੀ ਹੈ। ਉਹਨਾਂ ਨੇ ਜੋ ਬਿਲਕੁਲ ਠੀਕ ਲਿਖਿਆ ਹੈ ਗੁਰੂ ਪਿਆਰੇ, ਕਿਉਂ ਉਹਨਾਂ ਨੇ ਜੋ ਸੀਨ ਦੇਖੇ ਨੇ, ਜੋ ਉਹਨਾਂ ਨੇ ਇਹ ਸੀਨ ਦੇਖੇ ਨੇ, ਉਹ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਦਰਜ ਕੀਤੇ ਨੇ। ਉਹ ਬਾਣੀ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਦਰਜ ਹੈ। ਗੁਰੂ ਸਾਹਿਬ ਪ੍ਰਮਾਣ ਕਰਦੇ ਨੇ ਕਿ ਜਿਨ੍ਹਾਂ ਨੇ ਇਹ ਹਰ ਰਸ ਨਾਮ ਨਹੀਂ ਪ੍ਰਾਪਤ ਕੀਤਾ ਗੁਰੂ ਤੋਂ, ਇਹ ਸਰੀਰ ਦੇ ਵਿੱਚ ਰਹਿੰਦੇ ਹੋਏ, ਸਵਾਸਾਂ ਦੇ ਵਿੱਚ ਰਹਿੰਦੇ ਹੋਏ, ਤਾਂ ਕਹਿੰਦਾ ਆਖਰੀ ਟਾਈਮ ਜਦੋਂ ਤੇਰੇ ਸਵਾਸ ਖਤਮ ਹੋ ਜਾਣਗੇ, ਤੂੰ ਜਮਾਂ ਕੋਲ ਜਾਏਗਾ। ਹੁਣ ਜਮਾਂ ਕੋਲ ਚਲੇ ਗਿਆ ਤਾਂ ਗੁਰੂ ਪਿਆਰਿਓ ਅਸੀਂ ਆ ਜਾਵਾਂਗੇ ਲੇਖੇ ਜੋਖੇ ਦੇ ਵਿੱਚ। ਹਿਸਾਬ ਕਿਤਾਬ ਸਾਨੂੰ ਦੇਣਾ ਪੈਣਾ ਹੈ। ਹਿਸਾਬ ਕਿਤਾਬ ਕਾਹਦਾ ਦੇਣਾ ਹੈ? ਸਵਾਸਾਂ ਦਾ। ਕਿਉਂਕਿ ਅਸੀਂ ਮਾਲਕ ਤੋਂ ਕੀ ਲੈ ਕੇ ਆਏ ਹਾਂ? ਸਵਾਸ ਲੈ ਕੇ ਆਏ ਹਾਂ। ਜਦੋਂ ਇਸ ਸੰਸਾਰ ਦੇ ਵਿੱਚ ਅਸੀਂ ਪੈਦਾ ਹੋਏ ਸੀ, ਅਸੀਂ ਸੰਸਾਰ ਦੇ ਵਿੱਚ ਆਏ ਸੀ, ਅਸੀਂ ਮਾਲਕ ਤੋਂ ਨਾਮ ਔਰ ਹਰ ਰਸ ਲੈ ਕੇ ਆਏ ਸੀ ਔਰ ਸਵਾਸਾਂ ਦੀ ਪੂੰਜੀ ਲੈ ਕੇ ਆਏ ਸੀ।
ਤਾਂ ਗੁਰੂ ਪਿਆਰੇ, ਜਿਹੜੇ ਸਵਾਸ ਅਸੀਂ ਲੈ ਰਹੇ ਹਾਂ ਹੁਣ, ਜਿਹੜੇ ਸਵਾਸਾਂ ਕਰਕੇ ਸਾਡਾ ਸਰੀਰ ਚੱਲ ਰਿਹਾ ਹੈ, ਇਹਦਾ ਹਿਸਾਬ ਕਿਤਾਬ ਸਾਨੂੰ ਦੇਣਾ ਪੈਣਾ ਹੈ। ਇਹਦਾ ਹਿਸਾਬ ਕਿਤਾਬ ਸਾਨੂੰ ਦੇਣਾ ਪੈਣਾ ਹੈ। ਜਿਸ ਤਰ੍ਹਾਂ ਉਦਾਹਰਨ ਦੇ ਤੌਰ ਤੇ, ਜਿਸ ਤਰ੍ਹਾਂ ਆਪਾਂ ਕੋਈ ਘਰ ਦਾ ਮੈਂਬਰ ਸਾਡਾ ਕੋਈ, ਅਸੀਂ ਗੁਰੂ ਪਿਆਰਿਓ ਹਸਪੀਟਲ ਦੇ ਵਿੱਚ ਕੋਈ ਬਿਮਾਰੀ ਕਰਕੇ ਦਾਖਲ ਹੋ ਜੇ, ਉਹਦੇ ਸਵਾਸ ਰੁਕ ਜਾਣ ਤਾਂ ਡਾਕਟਰ ਕੀ ਕਰਦਾ ਹੈ? ਆਕਸੀਜਨ ਦਿੰਦਾ ਹੈ। ਆਕਸੀਜਨ ਲਾ ਕੇ ਉਹਨੂੰ ਜਿਉਂਦਾ ਰੱਖ ਕੇ, ਸਾਹ ਚਲਾ ਕੇ ਫਿਰ ਉਹਦਾ ਇਲਾਜ ਕਰਦਾ ਹੈ। ਫਿਰ ਉਹ ਗੁਰੂ ਜਦੋਂ ਠੀਕ ਹੋ ਜਾਂਦਾ ਹੈ, ਫਿਰ ਡਾਕਟਰ ਸਾਹਿਬ ਫਰਮਾਨ ਕਰਦੇ ਨੇ ਕਿ ਭਾਈ ਇਹਨੂੰ ਘਰੇ ਲੈ ਜਾਓ, ਹੁਣ ਇਹ ਠੀਕ ਹੈ। ਔਰ ਨਾਲ ਇੱਕ ਪਰਚਾ ਕੱਟ ਕੇ ਦਿੰਦਾ ਹੈ ਕਿ ਤੁਸੀਂ ਜਾਣ ਤੋਂ ਪਹਿਲਾਂ ਇਹ ਕਾਊਂਟਰ ਤੇ ਜਾ ਕੇ ਹਿਸਾਬ ਕਿਤਾਬ ਕਰ ਦਿਓ। ਕਾਹਦਾ? ਉਹ ਦਵਾਈਆਂ ਦੇ ਤੇ ਜਿਹੜੇ ਉਹਨਾਂ ਟੈਂਪਰੇਰੀ ਸਾਨੂੰ ਸਵਾਸ ਦਿੱਤੇ ਨੇ, ਉਹਨਾਂ ਦਾ ਤੁਰੰਤ ਹਿਸਾਬ ਕਿਤਾਬ ਉਹ ਉੱਥੇ ਲੈ ਲੈਂਦਾ ਹੈ। ਉਹ ਤੋਂ ਪਹਿਲਾਂ ਸਾਨੂੰ ਆਉਣ ਨਹੀਂ ਦਿੰਦਾ ਗੁਰੂ ਪਿਆਰਿਓ। ਇਸੇ ਤਰ੍ਹਾਂ ਹੀ ਗੁਰੂ ਪਿਆਰਿਓ, ਅਸੀਂ ਮਾਲਕ ਕੋਲੋਂ ਸਵਾਸ ਲੈ ਕੇ ਆਏ ਹਾਂ। ਜਿਹੜੇ ਸਵਾਸਾਂ ਕਰਕੇ ਸਾਡਾ ਸਰੀਰ ਚੱਲ ਰਿਹਾ ਹੈ, ਜਿਹੜੇ ਸਵਾਸਾਂ ਕਰਕੇ ਅਸੀਂ ਪਰਿਵਾਰ ਦੇ ਨਾਲ ਵਿਚਰ ਰਹੇ ਹਾਂ, ਸੰਸਾਰ ਦੇ ਅੰਦਰ ਵਿਚਰ ਰਹੇ ਹਾਂ, ਉਹ ਸਵਾਸ ਮੇਰੇ ਮਾਲਕ ਨੇ ਸਾਨੂੰ ਦਿੱਤੇ ਨੇ। 24,000 ਸਵਾਸ ਰੋਜ਼ ਦੇ ਰਿਹਾ। ਤਾਂ ਗੁਰੂ ਪਿਆਰਿਓ, ਉਹਨਾਂ ਸਵਾਸਾਂ ਦਾ ਲੇਖਾ ਜੋਖਾ ਸਾਨੂੰ ਦੇਣਾ ਪੈਣਾ ਹੈ। ਉਹ ਲੇਖਾ ਜੋਖਾ ਮੇਰਾ ਮਾਲਕ ਲਊਗਾ ਸਾਥੋਂ। ਅਸੀਂ ਹੁਣ ਕਿਵੇਂ ਖਰਚ ਕੀਤੇ ਨੇ, ਕਿੱਥੇ ਖਰਚ ਕੀਤੇ ਨੇ, ਜਾਂ ਸੰਗਤ ਦੇ ਵਿੱਚ ਆ ਕੇ ਬੈਠ ਕੇ ਅਸੀਂ ਬਾਣੀ ਸੁਣੀ ਹੈ, ਬਾਣੀ ਪੜ੍ਹੀ ਹੈ, ਕੀਰਤਨ ਸੁਣਿਆ, ਉੱਥੇ ਖਰਚ ਕੀਤੇ ਨੇ, ਸੇਵਾ ਕਰਕੇ ਖਰਚ ਕੀਤੇ ਨੇ, ਫਿਰ ਤਾਂ ਗੁਰੂ ਪਿਆਰਿਓ ਉਹ ਸਾਡੇ ਸਵਾਸ ਲੇਖੇ ਜੋਖੇ ਤੋਂ ਬਾਹਰ ਹੈ। ਜੇ ਅਸੀਂ ਪਰਿਵਾਰ ਦੇ ਪ੍ਰਤੀ ਹੀ ਆਪਣਾ ਜੀਵਨ ਬਤੀਤ ਕੀਤਾ ਹੈ, ਆਪਣੇ ਧੰਦਿਆਂ ਦੇ ਪ੍ਰਤੀ ਜੀਵਨ ਬਤੀਤ ਕੀਤਾ ਹੈ, ਔਰ ਅਸੀਂ ਆਸ-ਪਾਸ ਗੁਆਂਢੀਆਂ ਨਾਲ ਗਾਲੀ ਗਲੋਚੇ ਨਾਲ ਇਸ ਸਵਾਸਾਂ ਨੂੰ ਗੰਦੇ ਕੀਤਾ ਹੈ, ਤਾਂ ਇੱਥੇ ਮੇਰੇ ਮਾਲਕ ਨੇ ਸਾਥੋਂ ਲੇਖਾ ਜੋਖਾ ਲੈਣਾ ਹੈ। ਸਤਿਗੁਰ ਫਰਮਾਨ ਕਰਦੇ ਨੇ, ਧਰਮ ਰਾਏ ਜਬ ਲੇਖਾ ਮੰਗੇ, ਕਿਆ ਮੁਖ ਲੈ ਕੇ ਜਾਏਗਾ। ਇਹਦਾ ਮਤਲਬ ਸੱਚਾਈ ਹੈ ਜੋ ਗੁਰੂ ਸਾਹਿਬ ਨੇ ਲਿਖਿਆ, ਭਗਤ ਕਬੀਰ ਜੀ ਲਿਖ ਰਹੇ ਨੇ। ਭਗਤ ਕਬੀਰ ਜੀ ਨੇ ਆਪਣੇ ਮੁਖ ਤੋਂ ਉਚਾਰੀ ਹੋਈ ਬਾਣੀ ਹੈ ਜੋ ਪੰਜਵੇਂ ਪਾਤਸ਼ਾਹ ਜੀ ਨੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦਰਜ ਕੀਤੀ ਹੈ। ਸਾਨੂੰ ਮੰਨਣੀ ਪੈਣੀ ਹੈ ਕਿ ਧਰਮ ਰਾਏ ਜਬ ਲੇਖਾ ਮੰਗੇ, ਕਿਆ ਮੁਖ ਲੈ ਕੇ ਜਾਏਗਾ। ਤਾਂ ਗੁਰੂ ਪਿਆਰੇ ਫਿਰ ਸੋਚੋ ਕਿ ਅਸੀਂ ਜਿਹੜੇ ਸਵਾਸ ਇਸਤੇਮਾਲ ਕਰ ਰਹੇ ਹਾਂ, ਜੇ ਤਾਂ ਅਸੀਂ ਚੰਗੇ ਥਾਂ ਕਰ ਰਹੇ ਹਾਂ ਸੰਗਤ ਦੇ ਵਿੱਚ ਆ ਕੇ, ਤਾਂ ਗੁਰੂ ਪਿਆਰੇ ਉਹ ਸਾਡਾ ਚੰਗਾ ਬੀਜ ਬੋਝਿਆ ਜਾ ਰਿਹਾ ਹੈ।
ਜੇ ਅਸੀਂ ਸੰਸਾਰ ਦੇ ਵਿੱਚ ਗਾਲੀ ਗਲੋਚੇ, ਆਪਣੇ ਧੰਦਿਆਂ ਦੇ ਪ੍ਰਤੀ ਇਹ ਸਵਾਸਾਂ ਨੂੰ ਆਪਾਂ ਖਤਮ ਕਰ ਰਹੇ ਹਾਂ, ਤਾਂ ਸਾਨੂੰ ਜਿਹੜੇ ਕੰਮ ਅਸੀਂ ਜ਼ਿਆਦਾ ਹੁਣ ਕਰ ਰਹੇ ਹਾਂ, ਜਿਹੜੇ ਚੀਜ਼ਾਂ ਨਾਲ ਸਾਨੂੰ ਜ਼ਿਆਦਾ ਪਿਆਰ ਹੈ, ਆਖਰੀ ਸਵਾਸ ਤੇ ਸਾਨੂੰ ਉਸੇ ਤਰ੍ਹਾਂ ਦੀ ਜੂਨੀ ਮਿਲ ਜਾਣੀ ਹੈ ਔਰ ਸਾਨੂੰ ਲੇਖਾ ਜੋਖਾ ਦੇਣਾ ਪੈਣਾ ਹੈ, ਅਸੀਂ ਦੇ ਨਹੀਂ ਪਾਵਾਂਗੇ। ਤਾਂ ਗੁਰੂ ਪਿਆਰਿਓ, ਅਸੀਂ ਫਿਰ 84 ਲੱਖ ਜੂਨੀਆਂ ਦੇ ਵਿੱਚ ਚਲੇ ਜਾਵਾਂਗੇ। 84 ਲੱਖ। ਹੁਣ ਅਸੀਂ 84 ਲੱਖ ਜੂਨੀਆਂ ਦੇ ਵਿੱਚੋਂ ਨਿਕਲ ਕੇ ਆਏ ਹਾਂ। ਮੇਰੇ ਮਾਲਕ ਨੇ ਤਰਸ ਕੀਤਾ ਹੈ, ਸਾਨੂੰ ਇਨਸਾਨ ਬਣਾਤਾ ਹੈ, ਸਾਨੂੰ ਇੱਕ ਮੌਕਾ ਦਿੱਤਾ ਹੈ, ਸਾਨੂੰ ਇੱਕ ਵਾਰੀ ਦਿੱਤੀ ਹੈ ਕਿ ਜਾ ਬੰਦਿਆ, ਤੈਨੂੰ ਸਵਾਸ ਦੇ ਕੇ ਭੇਜ ਰਿਹਾ, ਤੇਰੀ ਵਾਰੀ ਹੈ, ਤੇਰਾ ਵਕਤ ਹੈ, ਤੂੰ ਹੁਣ ਆਪਣੀ ਇਸ ਵਾਰੀ ਦੇ ਅੰਦਰ ਤੂੰ ਆਪਣਾ ਜਨਮ ਮਰਨ ਖਤਮ ਕਰ ਸਕਦਾ ਹੈ। ਕੌਣ ਕਹਿ ਰਹੇ? ਗੁਰੂ ਸਾਹਿਬ ਕਹਿ ਰਹੇ ਨੇ। ਗੁਰੂ ਸਾਹਿਬ ਇਹ ਵੀ ਰਹਿਰਾਸ ਅੰਦਰ ਪੰਕਤੀ ਹੈ ਜੋ ਰੋਜ਼ ਪੜ੍ਹਦੇ ਹਾਂ ਆਪਾਂ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਹੁਣ ਕੀ ਹੈ? ਉਸ ਪੰਕਤੀ ਨੂੰ ਸਮਝਣ ਦੀ ਕੋਸ਼ਿਸ਼ ਕਰੀਏ ਕਿ ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਸਾਡੀ, ਗੁਰੂ ਪਿਆਰਿਓ, ਮਾਲਕ ਨੂੰ ਮਿਲਣ ਦੀ ਵਾਰੀ ਹੈ। ਇਹ ਧਿਆਨ ਦਿਓ, ਜਿੰਨਾ ਚਿਰ ਸਾਡੇ ਅੰਦਰ ਸਵਾਸ ਚੱਲਦੇ ਨੇ ਓਨਾ ਚਿਰ। ਜੇ ਕੋਈ ਸੋਚੇ ਕਿ ਮਰਨ ਤੋਂ ਬਾਅਦ ਮੈਂ ਸੱਚਖੰਡ ਚੱਲ ਜਾਊਂਗਾ, ਨਹੀਂ ਜਾ ਸਕਦਾ।